ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਲੰਮੇ ਸ਼ਸ਼ੋਪੰਜ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਆਖਿਰ ਸੁਧਾਰ ਲਹਿਰ ਨੇ ਇੱਕ ਨਿਰਣਾਇਕ ਕਦਮ ਅੱਗੇ ਵਧਾ ਹੀ ਦਿੱਤਾ ਹੈ। ਅਣਗਿਣਤ ਮੀਟਿੰਗਾਂ, ਚਰਚਾਵਾਂ, ਅਪੀਲਾਂ ਅਤੇ ਨੁਕਸਾਨਾਂ ਤੋਂ ਬਾਅਦ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਮੁਤਾਬਿਕ ਪਾਰਦਰਸ਼ੀ ਤਰੀਕੇ ਨਾਲ akalidal ਦੀ ਭਰਤੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸੰਗਤ ਦਾ ਠਾਠਾਂ ਮਾਰਦਾ ਇਕੱਠ ਅਤੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਰਦਾਸ ਕਰਕੇ ਇਸ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਤੇ ਪਹਿਲੀ ਪਰਚੀ ਵੀ ਜਿਹੜੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਹੀ ਕੱਟੀ ਗਈ। ਉਹਨਾਂ ਤੋਂ ਬਾਅਦ ਦੂਜੀ ਭਰਤੀ ਜਿਹੜੀ ਹੈ ਉਹ ਬਾਬਾ ਸੇਵਾ ਸਿੰਘ ਜਾਂ ਸੰਤ ਬਾਬਾ ਸਰਬਜੋਤ ਸਿੰਘ ਬੇਦੀ ਦੀ ਕੱਟ ਕੇ ਇਹ ਵੀ ਕਿਤੇ ਸੰਕੇਤ ਦੇਣ ਦੀ ਕੋਸ਼ਿਸ਼ ਕੀਤੇ ਗਏ ਕਿ ਜਿਹੜਾ ਸੰਤ ਸਮਾਜ ਹੈ ਉਹ ਵੀ ਇਸ ਅਕਾਲ ਤਖ਼ਤ ਵੱਲੋਂ ਜਿਹੜੀ ਥਾਪੀ ਗਈ ਕਮੇਟੀ ਹੈ ਉਸ ਦੀ ਭਰਤੀ ਦੇ ਨਾਲ ਖੜਾ ਦਿਖਾਈ ਦੇ ਰਿਹਾ ਹੈ। ਜੋ ਨਾਅਰੇ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਨ ਦੇ ਉਪਰੰਤ ਉੱਥੇ ਲਗਾਏ ਗਏ, ਉਹ ਜੇ ਆਪਾਂ ਸੁਣਦੇ ਹਾਂ ਤਾਂ ਉਹ ਨਾਅਰੇ ਸਨ ਕਿ ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਤੇ ਦੂਸਰਾ ਨਾਅਰਾ ਸੀ ਕਿ ਜੋ ਤਖਤ ਨਾਲ ਟਕਰਾਏਗਾ ਚੂਰ-ਚੂਰ ਹੋ ਜਾਏਗਾ। ਇਹ ਗੱਲ ਨੂੰ ਪੁਖਤਾ ਕਰ ਰਹੇ ਸੀ ਕਿ ਜਿਹੜਾ ਬਾਦਲ ਧੜਾ ਹੈ ਉਹ akalidal ਦੇ ਨਾਲ ਮੱਥਾ, ਅਕਾਲ ਤਖ਼ਤ ਸਾਹਿਬ ਦੇ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਪੰਥ ਪ੍ਰਵਾਨ ਨਹੀਂ ਕਰੇਗਾ ਤੇ ਜੋ ਹੁਣ ਭਰਤੀ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ ਉਹ ਮੁਹਿੰਮ ਹੀ ਅਸਲੀ ਮੁਹਿੰਮ ਹੈ ਜੋ ਕਿ ਅਕਾਲ ਤਖ਼ਤ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਹੋ ਰਹੀ ਹੈ, ਹੁਕਮਨਾਮੇ ਦੇ ਮੁਤਾਬਿਕ ਹੋ ਰਹੀ ਹੈ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਚਾਹੇ ਆਪਾਂ ਪੋਜੀਸ਼ਨਿੰਗ ਦੀ ਗੱਲ ਕਰ ਲਈਏ ਜਾਂ ਇਹ ਕਹਿ ਲਈਏ ਕਿ ਜੋ ਕੁਝ akalidal ਬਾਦਲ ਦੇ ਧੜੇ ਵੱਲੋਂ ਕੀਤਾ ਜਾ ਰਿਹਾ ਹੈ ਉਹ ਸਾਰਾ ਹੀ ਪੰਥ ਵਿਰੋਧੀ ਹਰਕਤਾਂ ਦਿਖਾਈ ਦੇ ਰਹੀਆਂ ਨੇ, ਤੇ ਜਿਹੜਾ ਇਹ ਸੁਧਾਰ ਲਹਿਰ ਵਾਲਾ ਧੜਾ ਕਰ ਰਿਹਾ ਹੈ ਉਸ ਨੂੰ ਇਹ ਇਸ ਤਰੀਕੇ ਨਾਲ ਦੇਖਿਆ ਜਾ ਸਕਦਾ ਹੈ ਕਿ ਇਹ ਜੋ ਵੀ ਕਦਮ ਚੱਕ ਰਿਹਾ ਹੈ ਬੜੀ ਸਮਝਦਾਰੀ ਦੇ ਨਾਲ ਚੱਕ ਰਿਹਾ ਹੈ। ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਸੁਖਬੀਰ ਬਾਦਲ ਧੜੇ ਤੋਂ ਉਲਟ ਬੜੀ ਹੀ ਸਮਝਦਾਰੀ ਦੇ ਨਾਲ ਕੰਮ ਕਰਦੀ ਦਿਖ ਰਹੀ ਹੈ, ਜਾਪ ਰਹੀ ਹੈ। ਜਿਹੜੇ ਮੈਂਬਰਾਂ ਦਾ ਅਕਸ ਹੈ, ਉਹਨਾਂ ਦੀ ਸੰਜੀਦਗੀ ਹੈ, ਉਹ ਵੀ ਬਾਦਲ ਧੜੇ ਦੇ ਆਗੂਆਂ ਨਾਲੋਂ ਬਿਹਤਰ ਦਿੱਖ ਜਿਹੜੀ ਹੈ ਉਹ ਦੇ ਰਹੀ ਹੈ। ਮਨਪ੍ਰੀਤ ਸਿੰਘ ਇਯਾਲੀ ਲੰਮੇ ਸਮੇਂ ਤੋਂ ਆਪਣੇ ਸਟੈਂਡ ਤੇ ਕਾਇਮ ਰਹੇ ਨੇ ਕਿ ਜਦੋਂ ਤੱਕ akalidal ਦਾ ਪ੍ਰਧਾਨ ਝੂੰਦਾਂ ਕਮੇਟੀ ਦੀਆਂ ਸਿਫਾਰਸ਼ਾਂ ਮੁਤਾਬਿਕ ਨਹੀਂ ਬਦਲਿਆ ਜਾਂਦਾ, ਉਹ akalidal ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸਰਗਰਮ ਭੂਮਿਕਾ ਨਹੀਂ ਦਿਖਾਉਣਗੇ, ਉਹ ਆਪਣੇ ਘਰ ਬੈਠਣਾ ਪਸੰਦ ਕਰਨਗੇ, ਉਸ ਤੇ ਉਹ ਕਾਇਮ।
ਇਕਬਾਲ ਸਿੰਘ ਝੂੰਦਾਂ ਨੇ ਵੀ ਜਦੋਂ ਇਹ ਰਿਪੋਰਟ ਬਣਾਈ ਸੀ ਤਾਂ ਰਿਪੋਰਟ ਦੀ ਬੇਬਾਕੀ ਨੇ ਉਹਨਾਂ ਦਾ ਅਕਸ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਵਧਾਇਆ ਸੀ। ਕਿਹਾ ਜਾਂਦਾ ਹੈ ਕਿ ਅਕਾਲੀ ਵਰਕਰਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਹਾਰ ਦੇ ਅਸਲੀ ਕਾਰਨ ਤਾਂ ਅਸੀਂ ਤੁਹਾਨੂੰ ਦੱਸ ਦਿੰਨੇ ਹਾਂ, ਪਰ ਤੁਸੀਂ ਉਹ ਰਿਪੋਰਟ ਵਿੱਚ ਸ਼ਾਮਿਲ ਨਹੀਂ ਕਰੋਗੇ, ਤੁਹਾਡੀ ਇੰਨੀ ਸ਼ਾਇਦ ਹਿੰਮਤ ਨਾ ਹੋਵੇ ਕਿ ਉਹ ਕਾਰਨ ਤੁਸੀਂ ਉਸ ਰਿਪੋਰਟ ਦੇ ਵਿੱਚ ਲਿਖ ਸਕੋ। ਪਰ ਝੂੰਦਾਂ ਜਿਹੜੇ ਨੇ ਉਹ ਉਸ ਕਾਡਰ ਦੀਆਂ ਉਮੀਦਾਂ ਤੋਂ ਵੱਧ ਕੇ ਨਿਕਲੇ ਤੇ ਉਹਨਾਂ ਨੇ ਉਸ ਰਿਪੋਰਟ ਦੇ ਵਿੱਚ ਸਾਰੇ ਕਾਰਨ ਜਿਹੜੇ ਨੇ ਉਹ ਜਿਵੇਂ ਜਿਵੇਂ ਵਰਕਰਾਂ ਵੱਲੋਂ ਆਏ ਸੀ ਉਸੇ ਤਰੀਕੇ ਦੇ ਨਾਲ ਬਿਆਨ ਕੀਤੇ। ਸੰਤਾ ਸਿੰਘ ਉਮੈਦਪੁਰੀ ਤੇ ਬੀਬਾ ਸਤਵੰਤ ਕੌਰ, ਉਹਨਾਂ ਦੇ ਅਕਸ ਉੱਪਰ ਵੀ ਕੋਈ ਵੀ ਪੱਖਪਾਤ ਕਰਨ ਦਾ ਜਾਂ ਅਕਸ ਦੇ ਉੱਤੇ ਵੀ ਕੋਈ ਸਵਾਲ ਜਿਹੜੇ ਨੇ ਉਹ ਖੜੇ ਨਹੀਂ ਹੋ ਸਕਦੇ। ਇਹੀ ਗੱਲ ਜੇ ਆਪਾਂ ਗੁਰਪ੍ਰਤਾਪ ਵਡਾਲਾ ਦੇ ਅਕਸ ਬਾਰੇ ਵੀ ਕਹੀਏ ਤਾਂ ਉਹ ਵੀ ਸਹੀ ਜਾਪਦੀ ਹੈ, ਉਹਨਾਂ ਦਾ ਅਕਸ ਵੀ ਕਾਫੀ ਸਾਫ਼ ਸੁਥਰਾ ਹੈ। ਸੋ ਸਾਫ਼ ਅਕਸ, ਅਕਾਲ ਤਖ਼ਤ ਨੂੰ ਸਮਰਪਿਤ ਭਾਵ, ਦ੍ਰਿੜ ਨਿਸ਼ਠਾ ਅਤੇ ਮਿਹਨਤ ਕਰਨ ਲਈ ਜੋ ਜਜ਼ਬਾ ਇਹ ਦਿਖਾ ਰਹੇ ਨੇ, ਉਸ ਤੋਂ ਲੱਗਦਾ ਹੈ ਕਿ ਲੋਕ ਇਹੀ ਕੁਝ ਆਪਣੇ ਆਗੂਆਂ ਤੋਂ ਭਾਲ ਰਹੇ ਨੇ। ਇਸ ਚੀਜ਼ ਦੀ ਕਮੀ ਜਿਹੜੀ ਪੰਥ ਮਹਿਸੂਸ ਕਰ ਰਿਹਾ ਸੀ, ਉਹ ਸ਼ਾਇਦ ਉਹਨਾਂ ਨੂੰ ਮਿਲ ਜਾਵੇਗੀ। ਇਹ ਖਬਰਾਂ ਵੀ ਆਈਆਂ ਹਨ ਕਿ ਕੱਲ ਜਾਰੀ ਕੀਤਾ ਗਿਆ ਇੱਕ ਨੰਬਰ ਸੀ ਜਿਸ ਦੇ ਉੱਤੇ ਮਿਸਡ ਕਾਲ ਦੇਣ ਲਈ ਕਿਹਾ ਗਿਆ ਸੀ, ਉਹ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਕਿਹਾ ਜਾ ਰਿਹਾ ਹੈ ਕਿ ਹਜ਼ਾਰਾਂ ਕਾਲਾਂ ਉਸ ਨੰਬਰ ਦੇ ਉੱਤੇ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਲੋਕਾਂ ਦੇ ਵਿੱਚ ਇਸ ਭਰਤੀ ਵਿੱਚ ਸ਼ਾਮਲ ਹੋਣ ਦਾ ਕਿੰਨਾ ਜਜ਼ਬਾ ਹੈ ਜਾਂ ਕਿੰਨੇ ਇੱਛੁਕ ਨੇ, ਇਹ ਪਤਾ ਲੱਗਦਾ ਹੈ। ਇਹ ਉਤਸ਼ਾਹ ਇਹ ਕਿਹਾ ਜਾ ਰਿਹਾ ਕਿ ਉਹੋ ਜਿਹਾ ਹੈ ਕਿ ਜਦੋਂ 2 ਦਸੰਬਰ ਨੂੰ ਅਕਾਲ ਤਖ਼ਤ ਤੋਂ ਇਹ ਫੈਸਲਾ ਸੁਣਾਇਆ ਗਿਆ ਸੀ, ਉਦੋਂ ਐਡਵੋਕੇਟ ਐਚ.ਐਸ. ਫੂਲਕਾ ਸਮੇਤ ਕਈ ਹਸਤੀਆਂ ਵੱਲੋਂ ਇਹ ਇੱਛਾ ਪ੍ਰਗਟਾਈ ਗਈ ਸੀ ਕਿ ਉਹ akalidal ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ। ਉਸੇ ਤਰ੍ਹਾਂ ਦਾ ਉਤਸ਼ਾਹ ਅੱਜ ਵੀ ਦੁਬਾਰਾ ਬਣਦਾ ਹੋਇਆ ਦਿਖਾਈ ਦਿੱਤਾ ਹੈ, ਇਹ ਕਿਹਾ ਜਾ ਰਿਹਾ ਹੈ। ਇਹ ਵੀ ਸਾਹਮਣੇ ਆ ਰਿਹਾ ਹੈ ਕਿ ਇਹ ਜਿਹੜੀ ਕਮੇਟੀ ਹੈ ਉਹ ਵੀ ਇਹ ਇੱਛੁਕ ਹੈ ਕਿ ਪਿੰਡ-ਪਿੰਡ ਦੇ ਵਿੱਚ ਜਾ ਕੇ ਭਰਤੀ ਦੀ ਮੁਹਿੰਮ ਤੇ ਕੰਮ ਕੀਤਾ ਜਾਵੇ, ਜਿਸ ਨਾਲ ਪੂਰੇ ਸੂਬੇ ਦੇ ਵਿੱਚ akalidal ਦੀ ਮੁੜ ਸੁਰਜੀਤੀ ਦੀ ਜਿਹੜੀ ਲਹਿਰ ਹੈ ਉਹ ਚਲਾਈ ਜਾ ਸਕੇ ਅਤੇ ਲੋਕਾਂ ਨੂੰ ਆਪਣੇ ਨਾਲ ਇਸ ਨਵੇਂ ਦਲ ਦੇ ਨਾਲ ਜੋੜਿਆ ਜਾ ਸਕੇ। ਜੋ ਨੰਬਰ ਜਾਰੀ ਕੀਤਾ ਗਿਆ ਹੈ ਉਸ ਦੇ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਤੁਸੀਂ ਉਸ ਨੰਬਰ ਤੇ ਮਿਸਡ ਕਾਲ ਕਰੋ ਤੇ ਸਾਡੇ ਦਫ਼ਤਰ ਦੇ ਲੋਕ ਤੁਹਾਡੇ ਨਾਲ ਸੰਪਰਕ ਸਾਧਣਗੇ ਅਤੇ ਤੁਹਾਨੂੰ akalidal ਦੇ ਵਿੱਚ ਭਰਤੀ ਕਰਨ ਦੇ ਲਈ ਜਾਂ ਸ਼ਾਮਿਲ ਕਰਨ ਦੇ ਲਈ ਉਹ ਤੁਹਾਡੀ ਮਦਦ ਕਰਨਗੇ। ਇਸ ਤੋਂ ਉਲਟ ਜੇ ਆਪਾਂ ਦੇਖੀਏ ਤਾਂ ਬਾਦਲ ਧੜੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਾਡੀ 33 ਲੱਖ ਦੀ ਭਰਤੀ ਹੋ ਗਈ ਹੈ, ਪਰ ਜ਼ਮੀਨੀ ਪੱਧਰ ਦੇ ਉੱਪਰ ਕੋਈ ਵੀ ਅਜਿਹੀ ਗਤੀਵਿਧੀ ਦਿਖਾਈ ਨਹੀਂ ਦੇ ਰਹੀ ਜਿਸ ਦੇ ਨਾਲ ਭਰਤੀ ਦੇ ਵਿੱਚ ਕੋਈ ਉਤਸ਼ਾਹ ਹੈ ਇਹ ਦਿਖਾਈ ਦੇ ਰਿਹਾ ਹੋਵੇ ਜਾਂ ਕਿਤੋਂ ਪਤਾ ਲੱਗ ਰਿਹਾ ਹੋਵੇ ਕਿ akalidal ਬਾਦਲ ਦੇ ਵਿੱਚ ਭਰਤੀ ਹੋਣ ਲਈ ਕਿਸੇ ਵੀ ਪੱਧਰ ਦਾ ਕੋਈ ਵੀ ਉਤਸ਼ਾਹ ਲੋਕਾਂ ਦੇ ਵਿੱਚ ਹੈ ਜਾਂ ਦਿਖਾਈ ਦੇ ਰਿਹਾ ਹੈ। ਬਿਕਰਮ ਮਜੀਠੀਆ ਵੱਲੋਂ ਵੀ ਜਦੋਂ ਜਥੇਦਾਰਾਂ ਨੂੰ ਹਟਾਉਣ ਦਾ ਵਿਰੋਧ ਕੀਤਾ ਗਿਆ ਸੀ ਤੇ ਇਹ ਕਿਹਾ ਗਿਆ ਸੀ ਕਿ ਸੁਖਬੀਰ ਬਾਦਲ ਦੇ ਉਹ ਵਿਰੋਧ ਵਿੱਚ ਖੜੇ ਹੋ ਗਏ ਨੇ, ਉਹਨਾਂ ਨੇ ਪਿੱਠ ਤੇ ਛੁਰਾ ਮਾਰਿਆ ਹੈ, ਉਦੋਂ ਵੀ ਜਿਹੜੇ ਸੁਧਾਰ ਲਹਿਰ ਵਾਲਿਆਂ ਦਾ ਧੜਾ ਹੈ, ਉਹਨਾਂ ਵੱਲੋਂ ਕੋਈ ਇਸ ਤਰੀਕੇ ਦੀ ਕਾਹਲੀ ਨਹੀਂ ਦਿਖਾਈ ਗਈ ਕਿ ਮਜੀਠੀਆ ਜਾਂ ਉਸਦੇ ਸਾਥੀਆਂ ਨੂੰ ਆਪਣੇ ਨਾਲ ਮਿਲਾਇਆ ਜਾਵੇ ਜਾਂ ਮਿਲਾਉਣ ਦੀ ਕੋਈ ਕੋਸ਼ਿਸ਼ ਵੀ ਕੀਤੀ ਜਾਵੇ, ਜਾਂ ਕੋਈ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਬਾਦਲ ਧੜੇ ਵੱਲੋਂ ਜੋ ਸੰਭਾਵੀ ਚਾਲ ਚੱਲੀ ਗਈ ਸੀ, ਉਸ ਤੋਂ ਬਚਣ ਦਾ ਵੀ ਇੱਕ ਸਮਝਦਾਰ ਤਰੀਕਾ, ਇੱਕ ਸਮਝਦਾਰ ਰਸਤਾ ਜਿਹੜਾ ਹੈ ਉਹ ਮੰਨਿਆ ਜਾ ਸਕਦਾ ਹੈ ਕਿ ਇਹ ਧੜੇ ਵੱਲੋਂ ਚੁੱਪੀ ਸਾਧੀ ਰੱਖੀ, ਉਸ ਦੇ ਉੱਤੇ ਕੋਈ ਬਹੁਤ ਜ਼ਿਆਦਾ ਰਿਐਕਸ਼ਨ ਨਹੀਂ ਦਿੱਤੇ ਗਏ, ਨਾ ਹੀ ਕੋਈ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਮਜੀਠੀਏ ਨੂੰ ਆਪਣੇ ਨਾਲ ਜਾਂ ਆਪਣੇ ਧੜੇ ਵਿੱਚ ਸ਼ਾਮਿਲ ਕੀਤਾ ਜਾਵੇ। ਬਾਦਲਾਂ ਦੀ ਜਾਂ akalidal ਬਾਦਲ ਧੜੇ ਦੀ ਮਜੀਠੀਆ ਨਾਲ ਹਜੇ ਵੀ ਕਿੰਨੀ ਨਜ਼ਦੀਕੀ ਹੈ, ਉਸ ਦਾ ਸਬੂਤ ਅੱਜ ਸਵੇਰ ਦੀਆਂ ਉਹਨਾਂ ਤਸਵੀਰਾਂ ਤੋਂ ਦੇਖਿਆ ਜਾ ਸਕਦਾ ਹੈ, ਜਿੱਥੇ akalidal ਦੇ ਮੁੱਖ ਬੁਲਾਰੇ ਜਿਹੜੇ ਨੇ ਅਰਸ਼ਦੀਪ ਕਲੇਰ, ਉਹ ਅੱਜ ਮਜੀਠੀਆ ਦੇ ਨਾਲ ਇੱਕ ਉਹਨਾਂ ਦੇ ਵਕੀਲ ਦੀ ਹੈਸੀਅਤ ਵਿੱਚ ਜੋ ਸਿੱਟ ਸਾਹਮਣੇ ਪੇਸ਼ੀ ਹੋਈ ਹੈ, ਉਸ ਦੇ ਵਿੱਚ ਉਹਨਾਂ ਦੇ ਨਾਲ ਜਿਹੜੇ ਨੇ ਉਸ ਪੇਸ਼ੀ ਦੇ ਵਿੱਚ ਸ਼ਾਮਿਲ ਹੋਏ। ਸੋ ਦਿਖਾਵਾ ਜ਼ਰੂਰ ਹੋ ਰਿਹਾ ਹੈ ਕਿ ਰਿਸ਼ਤੇਦਾਰੀ ਵਿੱਚ ਤਰੇੜ ਆ ਗਈ ਹੈ, ਲੇਕਿਨ akalidal ਉਸੇ ਤਰੀਕੇ ਨਾਲ ਮਜੀਠੀਆ ਦਾ ਸਾਥ ਦੇ ਰਿਹਾ ਹੈ। ਉਹਨਾਂ ਦੇ ਨਾਲ ਪੇਸ਼ੀਆਂ ਦੇ ਉੱਤੇ ਜਿਹੜਾ ਅਰਸ਼ਦੀਪ ਕਲੇਰ ਉਸੇ ਤਰੀਕੇ ਨਾਲ ਜਾ ਰਹੇ ਨੇ। ਖੈਰ, ਜੋ ਵੀ ਹੋਵੇ, ਹੁਣ ਤੱਕ ਜੋ ਕੁਝ ਵੀ akalidal ਬਾਦਲ ਵੱਲੋਂ ਕੀਤਾ ਗਿਆ ਹੈ, ਉਸ ਦੇ ਨਾਲ ਪੰਥ ਦੇ ਵਿੱਚ ਉਸ ਧੜੇ ਦੇ ਖਿਲਾਫ ਰੋਹ ਵਧਿਆ ਹੈ। ਇਸ ਦੇ ਨਾਲ ਸੁਧਾਰ ਲਹਿਰ ਵਾਲਿਆਂ ਦਾ ਕੰਮ ਕੁਝ ਆਸਾਨ ਜ਼ਰੂਰ ਹੋ ਜਾਂਦਾ ਹੈ, ਪਰ ਨਾਲ ਨਾਲ ਇਸ ਦੇ ਨਾਲ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਕਾਫੀ ਵੱਧ ਜਾਂਦੀ ਹੈ। ਹੁਣ ਜੇ ਇਹ ਆਗੂ ਆਪਣੀ ਆਪਣੀ ਲਾਲਸਾ ਅਹੁਦਿਆਂ ਦੀ ਤੇ ਕਾਬੂ ਰੱਖਦੇ ਨੇ ਤੇ ਧੜੇਬਾਜ਼ੀ ਜਾਂ ਪਰਿਵਾਰਵਾਦ ਜਿਹੜੇ ਨੇ ਉਸ ਨੂੰ ਮੂਹਰੇ ਨਹੀਂ ਲੈ ਕੇ ਆਉਂਦੇ, ਤਾਂ ਇੱਕ ਉਮੀਦ ਜ਼ਰੂਰ ਬੱਝਦੀ ਹੈ ਕਿ ਲੋਕ ਸਾਥ ਜ਼ਰੂਰ ਦੇਣਗੇ, ਲੋਕ ਇਹਨਾਂ ਦੇ ਨਾਲ ਤੁਰਨਗੇ। ਇਸ ਦਾ ਪਹਿਲਾ ਟੈਸਟ ਜਿਹੜਾ ਹੈ ਉਹ sgpc ਦੀਆਂ ਚੋਣਾਂ ਹੀ ਹੋਣਗੀਆਂ, ਜੋ ਕਿ ਕਿਹਾ ਜਾ ਰਿਹਾ ਹੈ ਕਿ 2-3 ਮਹੀਨੇ ਦੇ ਅੰਦਰ ਹੀ ਹੋ ਜਾਣਗੀਆਂ। ਕਾਫੀ ਸਮਾਂ ਹੋ ਚੁੱਕਿਆ ਹੈ sgpc ਦੀਆਂ ਚੋਣਾਂ ਹੋਈਆਂ ਨੂੰ, ਉਹਨਾਂ ਦੀਆਂ ਵੋਟਾਂ ਬਣਾਉਣ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ, ਇਤਰਾਜ਼ ਵੀ ਮੰਗ ਲਏ ਗਏ ਨੇ, ਸਾਰੀ ਤਿਆਰੀ ਲਗਭਗ ਮੁਕੰਮਲ ਹੋ ਚੁੱਕੀ ਹੈ ਤੇ ਕਿਸੇ ਵੇਲੇ ਵੀ ਉਹਨਾਂ ਚੋਣਾਂ ਦੀ ਅਨਾਉਂਸਮੈਂਟ ਹੋ ਸਕਦੀ ਹੈ। ਸ਼ਾਇਦ ਕੁਝ ਸਮਾਂ ਇਸ ਭਰਤੀ ਨੂੰ ਦਿੱਤਾ ਜਾਏਗਾ ਤਾਂ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਉਸ ਨੂੰ ਦੇਖ ਕੇ ਉਸ ਤੋਂ ਬਾਅਦ ਹੀ ਤਰੀਕ ਦੀ ਜਿਹੜੀ ਹੈ ਉਹ ਅਨਾਉਂਸਮੈਂਟ ਹੋਏਗੀ, ਪਰ ਜੂਨ, ਜੁਲਾਈ ਜਾਂ 2-3 ਮਹੀਨਿਆਂ ਦੇ ਅੰਦਰ ਅੰਦਰ ਹੀ ਇਹ ਕੰਮ ਹੋ ਜਾਏਗਾ, ਸਿਰੇ ਚੜ੍ਹ ਜਾਏਗਾ, ਇਹ ਅੰਦਾਜ਼ੇ ਲਗਾਏ ਜਾ ਰਹੇ ਨੇ। ਇਸ ਤੋਂ ਨਾਲ ਹੀ ਜਾਂ ਇਸ ਤੋਂ ਪਹਿਲਾਂ ਹੀ ਆਪਾਂ ਇਹ ਕਹਿ ਲਈਏ ਕਿ ਇੱਕ ਹੋਰ ਤਰੀਕ ਹੈ ਜਿਹੜੀ 28 ਮਾਰਚ ਦੀ ਹੈ, ਉਸ ਦੇ ਵੱਲ ਵੀ ਧਿਆਨ ਨਾਲ ਨਜ਼ਰਾਂ ਜਿਹੜੀਆਂ ਨੇ ਲੋਕਾਂ ਦੀਆਂ ਲੱਗੀਆਂ ਹੋਈਆਂ ਨੇ, ਜਦੋਂ sgpc ਦਾ ਜਨਰਲ ਹਾਊਸ ਹੋਣ ਜਾ ਰਿਹਾ ਹੈ।
ਤੇ ਬਾਬਾ ਹਰਨਾਮ ਸਿੰਘ ਧੂਮਾ ਵੱਲੋਂ ਇੱਕ ਪੰਥਕ ਇਕੱਠ ਦੀ ਕਾਲ ਦਿੱਤੀ ਗਈ ਹੈ ਕਿ ਉਸ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਕੱਠ ਕੀਤਾ ਜਾਵੇ ਤੇ ਇਹਨਾਂ ਮੈਂਬਰਾਂ ਦੀ ਜ਼ਮੀਰ ਨੂੰ ਜਗਾਉਣ ਵਾਸਤੇ ਜਾਂ ਇਹਨਾਂ ਦਾ ਵਿਰੋਧ ਕਿਸੇ ਤਰੀਕੇ ਨਾਲ ਕੀਤਾ ਜਾਵੇ, ਤਾਂ ਕਿ ਇਹ ਆਪਣੇ ਫੈਸਲੇ ਜਿਹੜੇ ਨੇ, ਖਾਸ ਕਰ ਜਥੇਦਾਰਾਂ ਨੂੰ ਹਟਾਉਣ ਵਾਲੇ ਫੈਸਲੇ, ਉਸ ਤੇ ਪੁਨਰ ਵਿਚਾਰ ਜਿਹੜਾ ਹੈ ਉਹ ਕਰ ਸਕਣ। ਹੁਣ ਇਹ ਸਾਰਾ ਕੁਝ ਤਾਂ ਹੋ ਰਿਹਾ ਹੈ, ਕਾਫੀ ਇਹਦੀ ਹਾਈਪ ਵੀ ਕ੍ਰੀਏਟ ਹੋਈ ਹੋਈ ਹੈ, ਤੇ ਬਾਦਲ ਧੜਾ ਕੀ ਕਰ ਰਿਹਾ ਹੈ, ਉਹ ਇਹਨਾਂ ਚੀਜ਼ਾਂ ਨੂੰ, ਇਹਨਾਂ ਗਤੀਵਿਧੀਆਂ ਨੂੰ ਦੇਖ ਕੇ ਉਹਨਾਂ ਵੱਲੋਂ ਕੀ ਪ੍ਰਤੀਕਰਮ ਦਿੱਤੇ ਜਾ ਰਹੇ ਨੇ। ਅੱਜ ਸਵੇਰ ਤੋਂ ਹੀ ਇਹ ਖਬਰਾਂ ਜਿਹੜੀਆਂ ਨੇ ਉਹ ਜ਼ੋਰ ਫੜ ਗਈਆਂ ਸੀ ਕਿ ਸੁਖਬੀਰ ਬਾਦਲ ਖੁਦ ਐਡਵੋਕੇਟ ਧਾਮੀ ਦੇ ਘਰੇ ਜਾ ਰਹੇ ਨੇ ਉਹਨਾਂ ਨੂੰ ਮਨਾਉਣ ਦੇ ਲਈ, ਤਾਂ ਕਿ ਉਹ sgpc ਪ੍ਰਧਾਨ ਦਾ ਜਿਹੜਾ ਆਪਣਾ ਅਹੁਦਾ ਹੈ ਉਸ ਨੂੰ ਦੁਬਾਰਾ ਆ ਕੇ ਸੰਭਾਲ ਲੈਣ, ਤਾਂ ਕਿ sgpc ਨੂੰ ਸੰਭਾਲ ਕੇ ਰੱਖਿਆ ਜਾਵੇ। ਜੋ 28 ਮਾਰਚ ਨੂੰ ਉਮੀਦਾਂ ਨੇ ਕਿ ਕੁਝ ਮੈਂਬਰ ਉਲਟ ਹੋ ਸਕਦੇ ਨੇ, ਉਹਨਾਂ ਨੂੰ ਸਿਰਫ ਧਾਮੀ ਹੀ ਕੰਟਰੋਲ ਕਰ ਸਕਦੇ ਨੇ, ਇਹ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਨੇ। ਲੇਕਿਨ sgpc, ਦਮਦਮੀ ਟਕਸਾਲ ਤੇ ਨਿਹੰਗ ਜਥੇਬੰਦੀਆਂ, ਇਹ ਆਪਸ ਦੇ ਵਿੱਚ ਜਿਹੜਾ ਟਕਰਾਅ ਹੈ ਇਹਨਾਂ ਦਾ, ਉਹ ਕਾਫੀ ਸਾਫ਼ ਪੱਧਰ ਤੇ ਲੋਕਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਟਕਰਾਅ ਜਿਹੜਾ ਹੈ ਤਿੱਖਾ ਹੋ ਗਿਆ ਹੈ, ਗੂੜ੍ਹਾ ਹੋ ਗਿਆ ਹੈ। ਲੇਕਿਨ ਜਿਹੜਾ ਹਰਜਿੰਦਰ ਸਿੰਘ ਧਾਮੀ ਨੇ, ਇਹ ਕਿਹਾ ਜਾ ਰਿਹਾ ਹੈ ਕਿ ਉਹ ਇਹਨਾਂ ਸਾਰੀਆਂ ਜਿਹੜੀਆਂ ਧਿਰਾਂ ਨੇ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਨੇ, ਉਹ ਇੱਕ ਪੁਲ ਦੀ ਤਰ੍ਹਾਂ ਕੰਮ ਕਰ ਸਕਦੇ ਨੇ। ਹਰਨਾਮ ਸਿੰਘ ਧੂਮਾ ਦੇ ਨਾਲ ਵੀ ਕਿਹਾ ਜਾ ਰਿਹਾ ਹੈ ਕਿ ਧਾਮੀ ਦੀ ਕੋਈ ਮੀਟਿੰਗ ਹੋਈ ਹੈ। ਸੁਖਬੀਰ ਬਾਦਲ ਦੇ ਨਾਲ ਤਾਂ ਉਹਨਾਂ ਦਾ ਜੋ ਸੰਬੰਧ ਹੈ ਸਾਰਿਆਂ ਨੂੰ ਪਤਾ ਹੈ, ਅੱਜ ਉਹਨਾਂ ਦੇ ਘਰ ਵੀ ਜਾ ਰਹੇ ਨੇ। ਤੇ ਗਿਆਨੀ ਰਘਬੀਰ ਸਿੰਘ ਦੇ ਨਾਲ ਵੀ ਧਾਮੀ ਜਿਹੜੇ ਨੇ ਉਹ ਲਗਾਤਾਰ ਟੱਚ ਵਿੱਚ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਫਾਰਮੂਲਾ ਕੱਢਿਆ ਜਾਏਗਾ ਕਿ ਉਹਨਾਂ ਨੂੰ ਕੁਛ ਨਾ ਕੁਛ ਫਾਰਮੂਲਾ ਇਸ ਤਰੀਕੇ ਦਾ ਦਿੱਤਾ ਜਾਵੇ ਜਿਨ੍ਹਾਂ ਨਾਲ ਉਹਨਾਂ ਦੀ ਵਾਪਸੀ ਜਿਹੜੀ ਹੈ ਉਹ ਆਸਾਨ ਹੋ ਜਾਵੇ। ਸੋ ਇਹਦਾ ਮਤਲਬ ਇਹ ਵੀ ਕਿਹਾ ਜਾ ਸਕਦਾ ਹੈ ਕਿ ਗੱਲਾਂ ਉਹਨਾਂ ਨੂੰ ਮਨਾਉਣ ਦੀਆਂ ਨਹੀਂ ਹੋ ਰਹੀਆਂ, ਬਲਕਿ ਸ਼ਰਤਾਂ ਮੰਨਣ ਦੀ ਗੱਲ ਹੋ ਰਹੀ ਹੈ ਕਿ ਤੁਹਾਡੀ ਕਿਹੜੀ ਸ਼ਰਤ ਅਸੀਂ ਮੰਨਾਂਗੇ ਜਾਂ ਕਿਹੜੀ ਮੰਨੀ ਜਾ ਸਕਦੀ ਹੈ ਜਿਹਦੇ ਨਾਲ ਕੋਈ ਸਮਝੌਤਾ ਹੋਵੇ। ਜਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਸੌਦੇਬਾਜ਼ੀ ਹੋ ਰਹੀ ਹੈ ਤੇ ਇਹ ਦੇਖਿਆ ਜਾ ਰਿਹਾ ਹੈ ਕਿ ਕੀ ਇਸ ਤਰ੍ਹਾਂ ਦਾ ਕੋਈ ਫਾਰਮੂਲਾ ਨਿਕਲ ਸਕਦਾ ਹੈ ਜਿਸ ਦੇ ਨਾਲ ਜਥੇਦਾਰਾਂ ਦਾ ਵਕਾਰ ਜਿਹੜਾ ਹੈ ਉਹ ਬਹਾਲ ਕੀਤਾ ਜਾ ਸਕੇ, ਕਿਉਂਕਿ ਧੂਮਾ ਜਿਹੜੇ ਨੇ ਉਹ ਇਸ ਚੀਜ਼ ਦੇ ਉੱਤੇ ਬਜਿੱਦ ਨੇ ਕਿ ਜਿਹੜੇ ਤਰੀਕੇ ਨਾਲ ਜਥੇਦਾਰਾਂ ਨੂੰ ਲਾਹਿਆ ਗਿਆ ਹੈ ਉਹ ਸਾਨੂੰ ਕਿਸੇ ਵੀ ਤਰੀਕੇ ਨਾਲ ਮਨਜ਼ੂਰ ਨਹੀਂ ਹੋ ਸਕਦਾ ਤੇ ਅਸੀਂ ਉਹਨਾਂ ਦਾ ਵਕਾਰ ਜਿਹੜਾ ਹੈ ਉਹ ਬਹਾਲ ਕਰਕੇ ਰਹਾਂਗੇ। ਇਸ ਚੀਜ਼ ਦੇ ਉੱਪਰ ਉਹ ਅੜ ਚੁੱਕੇ ਨੇ। ਜਿਹੜੇ ਨਵੇਂ ਜਥੇਦਾਰ ਲਗਾਏ ਨੇ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਵੱਲੋਂ ਵੀ ਕੁਝ ਅਜਿਹਾ ਹੁਣ ਤੱਕ ਨਹੀਂ ਕੀਤਾ ਜਾ ਸਕਿਆ ਜਿਸ ਦੇ ਨਾਲ ਉਹ ਆਪਣੀ ਜਿਹੜੀ ਹੈ ਨੁਮਾਇੰਦਗੀ ਜਾਂ ਆਪਣੀ ਪੋਜੀਸ਼ਨ ਨੂੰ ਕਿਸੇ ਵੀ ਤਰੀਕੇ ਨਾਲ ਕੰਸੋਲੀਡੇਟ ਕਰ ਸਕਣ ਜਾਂ ਇਹ ਕਹਿ ਸਕਣ ਕਿ ਮੈਨੂੰ ਪੰਥ ਨੇ ਪ੍ਰਵਾਨ ਕਰ ਲਿਆ ਹੈ। ਉਹਨਾਂ ਨੂੰ ਵੀ ਜਿਹੜਾ ਹੈ ਪੰਥ ਵੱਲੋਂ ਪ੍ਰਵਾਨ ਨਹੀਂ ਕੀਤਾ ਗਿਆ। ਨਿਹੰਗ ਜਥੇਬੰਦੀਆਂ ਇਹ ਉਹਨਾਂ ਦਾ ਵਿਰੋਧ ਜਿਹੜਾ ਹੈ ਉਹ ਸਾਫ਼ ਕਹਿ ਚੁੱਕੀਆਂ ਨੇ ਕਿ ਅਸੀਂ ਨਾ ਤਾਂ ਇਹਨਾਂ ਨੂੰ ਸੱਦਾਂਗੇ ਕਿਸੇ ਸਮਾਗਮ ਦੇ ਵਿੱਚ ਤੇ ਨਾ ਹੀ ਸਮਾਗਮ ਦੇ ਵਿੱਚ ਜਾਵਾਂਗੇ। ਸੋ ਸਥਿਤੀ ਕੁੱਲ ਮਿਲਾ ਕੇ ਇੱਥੇ ਖੜ੍ਹੀ ਹੈ ਕਿ ਨਵੀਂ ਭਰਤੀ ਦਾ ਆਗਾਜ਼ ਹੋ ਚੁੱਕਿਆ ਹੈ, ਜਿਸ ਦੀ ਉਡੀਕ ਲੰਮੇ ਸਮੇਂ ਤੋਂ ਹੋ ਰਹੀ ਸੀ। ਉਹ ਦਿਨ ਅੱਜ ਜਿਹੜਾ ਹੈ ਉਹ ਆ ਚੁੱਕਿਆ ਹੈ। ਹੁਣ ਇਹ ਭਰਤੀ ਕਿਹੜੀ ਦਿਸ਼ਾ ਵਿੱਚ ਜਾਂਦੀ ਹੈ, ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ, ਕਿੰਨੇ ਲੋਕ ਜੁੜਦੇ ਹਨ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਅੱਜ ਦੇ ਜਿਹੜਾ ਰਿਸਪਾਂਸ ਹੈ ਉਸ ਤੋਂ ਲੱਗ ਰਿਹਾ ਸੀ ਕਿ ਵਾਕਿਆ ਹੀ ਇਹਨਾਂ ਨੂੰ ਜਿਹੜਾ ਹੁੰਗਾਰਾ ਪੰਥ ਵੱਲੋਂ ਜ਼ਰੂਰ ਮਿਲੇਗਾ। ਬਕਾਇਦਾ ਇਹ ਉਹ ਗਲਤੀਆਂ ਨਾ ਕਰਨ ਜੋ ਬਾਦਲ ਕੇ ਕਰ ਰਹੇ ਨੇ, ਇਹ ਆਪਣੀ ਸੱਚੀ ਸੁੱਚੀ ਇਮੇਜ ਜਾਂ ਪੰਥ ਪ੍ਰਸਤੀ ਜਿਹੜੀ ਹੈ ਉਸ ਨੂੰ ਅੱਗੇ ਲਿਆ ਕੇ ਰੱਖਣ, ਉਸ ਦੇ ਉੱਤੇ ਕੋਈ ਸਵਾਲੀਆ ਨਿਸ਼ਾਨ ਨਾ ਖੜ੍ਹੇ ਹੋਣ ਦੇਣ। ਜੋ ਚੀਮਾ ਵੱਲੋਂ ਕੱਲ੍ਹ ਇਹਨਾਂ ਦੇ ਉੱਪਰ ਇਲਜ਼ਾਮ ਲਗਾਏ ਗਏ ਸੀ ਜਾਂ ਦੋਸ਼ ਮੜ੍ਹਨ ਦੀ ਕੋਸ਼ਿਸ਼ ਹੋਈ ਸੀ ਕਿ ਨਾ ਇਹਨਾਂ ਕੋਲ ਦਫ਼ਤਰ ਹੈ, ਨਾ ਇਹਨਾਂ ਦੇ ਕੋਲ ਕੋਈ ਬੈਂਕ ਅਕਾਊਂਟ ਹੈ, ਫਰਾਡ ਕਰ ਰਹੇ ਨੇ, ਪੈਸੇ ਇਕੱਠੇ ਕਰਨ ਦਾ ਜਾਂ ਹੇਰਾਫੇਰੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਇੱਕ ਮਸ਼ਹੂਰ ਦੁਕਾਨ ਦੇ ਸਾਹਮਣੇ ਇੱਕ ਨਵੀਂ ਦੁਕਾਨ ਖੋਲ੍ਹੀ ਜਾ ਰਹੀ ਹੈ ਰਲਵੇਂ ਮਿਲਵੇਂ ਨਾਮ ਨਾਲ, ਉਹ ਸਾਰੇ ਇਲਜ਼ਾਮ ਕਿਸੇ ਨਾ ਕਿਸੇ ਪਾਸੇ ਅੱਜ ਨਿਗੇਟ ਹੁੰਦੇ ਦਿਖੇ, ਕਿਉਂਕਿ ਜੋ ਕੁਝ ਵੀ ਕੀਤਾ ਗਿਆ ਉਹ ਅਕਾਲ ਤਖ਼ਤ ਸਾਹਿਬ ਦੀ ਮੁਤਾਬਿਕ ਹੋ ਰਿਹਾ ਹੈ, ਉਹਨਾਂ ਦੇ ਹੁਕਮਨਾਮੇ ਦੇ ਮੁਤਾਬਿਕ ਹੋ ਰਿਹਾ ਹੈ ਤੇ ਇਹ ਧਿਰ ਜਿਹੜੀ ਹੈ ਅਕਾਲ ਤਖ਼ਤ ਦੇ ਹੁਕਮਨਾਮੇ ਦੇ ਮੁਤਾਬਿਕ ਕੰਮ ਕਰ ਰਹੀ ਹੈ। ਇਹ ਦਰਸਾਉਣ ਦੇ ਵਿੱਚ ਜਿਹੜਾ ਸੁਧਾਰ ਲਹਿਰ ਦੇ ਆਗੂ ਨੇ ਉਹ ਕਾਮਯਾਬ ਹੋਏ ਦਿਖ ਰਹੇ ਨੇ। ਜੋ ਨਾਅਰੇ ਲੱਗੇ, ਜੋ ਗਿਆਨੀ ਹਰਪ੍ਰੀਤ ਸਿੰਘ ਦਾ ਇਹਨਾਂ ਦਾ ਪਹਿਲਾ ਮੈਂਬਰ ਬਣਨਾ, ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਦਿਖਾ ਰਿਹਾ ਹੈ, ਦਰਸਾ ਰਿਹਾ ਹੈ ਤੇ ਲੋਕਾਂ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਵੀ ਜਾ ਰਿਹਾ ਹੈ ਕਿ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ akalidal ਬਾਦਲ ਦੇ ਧੜੇ ਦੇ ਨਾਲ ਨਹੀਂ ਨੇ, ਉਹ ਇਸ ਭਰਤੀ ਦੇ ਹੱਕ ਵਿੱਚ ਹਨ ਜੋ ਭਰਤੀ ਹੋ ਰਹੀ ਹੈ। ਤੇ ਇਹ ਭਰਤੀ ਜੋ ਸੁਧਾਰ ਲਹਿਰ ਦੇ ਆਗੂਆਂ ਵੱਲੋਂ ਆਰੰਭ ਕੀਤੀ ਗਈ ਹੈ ਜਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੀ ਗਈ ਹੈ, ਉਹ ਹੀ ਅਕਾਲ ਤਖ਼ਤ ਦੀਆਂ ਹਦਾਇਤਾਂ ਦੇ ਮੁਤਾਬਿਕ ਅਸਲੀ ਭਰਤੀ ਹੈ ਤੇ ਅੱਗੇ ਜਿਹੜਾ ਆਉਣ ਵਾਲਾ ਦਲ ਇਸ ਭਰਤੀ ਦੇ ਵਿੱਚੋਂ ਨਿਕਲੇਗਾ ਉਹੀ ਅਸਲੀ akalidal ਹੋਵੇਗਾ ਜੋ ਪੰਥ ਦੀ ਨੁਮਾਇੰਦਗੀ ਕਰੇਗਾ। ਬਾਦਲ ਧੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੋਸ਼ਿਸ਼ ਕਰਦਾ ਹੈ, ਕੀ ਕੋਈ ਫਾਰਮੂਲਾ, ਕੀ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਇੱਕ ਦੂਜੇ ਤੇ ਚਿੱਕੜ ਹੀ ਸੁੱਟਿਆ ਜਾਏਗਾ, ਇਹ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਫਿਲਹਾਲ ਅਗਲੀ ਤਰੀਕ ਜਿਸ ਦੇ ਉੱਤੇ ਲੋਕਾਂ ਦੀਆਂ ਨਜ਼ਰਾਂ ਹੁਣ ਟਿਕ ਗਈਆਂ ਨੇ ਉਹ 28 ਮਾਰਚ ਹੈ, ਜਦੋਂ sgpc ਦਾ ਜਨਰਲ ਹਾਊਸ ਹੋਣਾ ਹੈ। ਉੱਥੇ ਕੀ ਇੰਨੇ ਮੈਂਬਰ ਜਿਹੜਾ ਹੈ ਇਹ ਸੁਧਾਰ ਲਹਿਰ ਵਾਲੇ ਆਪਣੇ ਨਾਲ ਲੈ ਕੇ ਆ ਸਕਦੇ ਨੇ ਕਿ ਅੰਤਰਿਮ ਕਮੇਟੀ ਵੱਲੋਂ ਪਾਏ ਗਏ ਜਿਹੜੇ ਮਤੇ ਨੇ, ਪਾਸ ਕੀਤੇ ਗਏ, ਉਹਨਾਂ ਨੂੰ ਪ੍ਰਵਾਨਗੀ ਨਾ ਦਿੱਤੀ ਜਾਵੇ, ਉਹਨਾਂ ਨੂੰ ਰੱਦ ਕੀਤਾ ਜਾਵੇ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਸੋ ਅਗਲੀਆਂ ਨਿਗਾਹਾਂ ਹੁਣ ਜਿਹੜੀਆਂ ਨੇ ਪੰਥਕ ਸਿਆਸਤ ਦੇ ਵਿੱਚ ਉਹ 28 ਮਾਰਚ ਤੇ ਜਾ ਕੇ ਟਿਕੀਆਂ ਨੇ। ਉਦੋਂ ਕੀ ਹੋਏਗਾ ਤੁਹਾਡੇ ਨਾਲ ਲੈ ਕੇ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ, ਤੁਹਾਨੂੰ ਜਾਣਕਾਰੀ ਜਿਹੜੀ ਹੈ ਜ਼ਰੂਰ ਦੇਵਾਂਗੇ। ਤੁਹਾਡੇ ਨਾਲ ਜੋ ਵੀ ਕੁਝ ਹੁੰਦਾ ਹੈ ਉਸ ਤੇ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਸ ਦੇ ਮਾਇਨੇ ਕੀ ਨਿਕਲਦੇ ਨੇ। ਉਦੋਂ ਤੱਕ ਇਜਾਜ਼ਤ ਦਿਓ, ਧੰਨਵਾਦ।